ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਹਾਂ ਜੀ ਕੁਛ ਆਪਣੀਆਂ ਸਬਜ਼ੀਆਂ ਤੁਹਾਨੂੰ ਦਿਖਾਉਣ, ਜਿਹੜੀਆਂ ਕਿ ਆਪਣੇ ਲੱਗੀਆਂ ਹੋਈਆਂ ਆ। ਦੇਖ ਸਕਦੇ ਹੋ ਤੁਸੀਂ ਫਲੀਆਂ। ਇੱਕ ਤੁਹਾਨੂੰ ਆਪਾਂ ਛੋਟਾ ਕਰੇਲਾ ਦਿਖਾਵਾਂਗੇ, ਇੱਕ ਵੱਡੇ ਸਾਈਜ਼ ਦਾ ਜਿਹੜਾ ਕਰੇਲਾ ਹੁੰਦਾ ਉਹਦੀ ਵੈਰਾਈਟੀ। ਦੇਸੀ ਕਰੇਲੇ ਨੇ ਇਹ। ਇੱਧਰ ਤੁਸੀਂ ਦੇਖ ਸਕਦੇ ਹੋ ਕਿੰਨੇ ਲੱਗੇ ਹੋਏ ਆ। ਕਰੇਲਾ ਜ਼ਿਆਦਾਤਰ ਉੱਥੇ ਲੱਗਦਾ ਜਿੱਥੇ ਵੇਲ ਦਾ ਐਂਡ ਹੋ ਜਾਂਦਾ ਆਣ ਕੇ, ਮਤਲਬ ਲਾਸਟ ਦੇ ਵਿੱਚ ਲੱਗਦੇ ਆ ਜ਼ਿਆਦਾ ਕਰੇਲੇ। ਇਹ ਮੈਂ ਵਿੱਚੋਂ ਦੋ ਤਾਂ ਇਹ ਵਾਲੇ ਬੀਜ ਛੱਡ ਦੇਣੇ ਆ, ਕਿਉਂਕਿ ਬਾਅਦ ਚ ਆਪਾਂ ਨੂੰ ਦੇਸੀ ਕਰੇਲੇ ਦੇ ਬੀਜ ਛੇਤੀ ਮਿਲਦੇ ਨਹੀਂ ਹੈਗੇ। ਇੱਕ ਮੈਂ ਤੁਹਾਨੂੰ ਦਿਖਾਉਣੀ ਬਿਲਕੁਲ ਛੋਟਾ ਕਰੇਲਾ। ਇਹ ਤੇ ਇੰਨੇ ਜ਼ਿਆਦਾ ਲੱਗਦੇ ਆ ਨਾ, ਤੁਸੀਂ ਦੇਖੋ ਜੇ ਤੁਹਾਨੂੰ ਕੈਮਰੇ 'ਚ ਦਿਖਾਈ ਦੇ ਰਹੇ ਹੋਣ। ਆਹ ਦੇਖੋ ਤੁਸੀਂ, ਇੱਦਾਂ ਲੜੀਆਂ ਦੇ ਵਿੱਚ ਹੀ ਲੱਗੇ ਹੁੰਦੇ ਆ ਇਹ, ਜਿੱਥੇ ਵੀ ਲੱਗਣ ਨਾ ਇੱਦਾਂ ਗੁੱਛਿਆਂ 'ਚ ਹੀ ਲੱਗਦੇ ਆ। ਬਹੁਤ ਜ਼ਿਆਦਾ ਲੱਗਦਾ ਇਹ ਕਰੇਲਾ। ਪਰ ਇਹ ਆ ਵੀ ਇਹ ਆਪਾਂ ਭਰਵਾਂ ਕਰੇਲਾ ਨਹੀਂ ਬਣਾ ਸਕਦੇ, ਇਹਦੀ ਕਟਿੰਗ ਕਰਕੇ ਹੀ ਸਬਜ਼ੀ ਬਣਾਉਣੀ ਪੈਂਦੀ ਹੈ। ਛੋਟੇ ਹੁੰਦੇ ਇੰਨੇ ਨੇ ਬਸ ਰਹਿੰਦੇ ਇਹ। ਸ਼ਾਇਦ ਇਹਨੂੰ ਚੂੰ ਚੂੰ ਕਰੇਲਾ ਵੀ ਕਹਿ ਦਿੰਦੇ ਆ। ਬਸ ਇੰਨਾ ਕੁ ਹੀ ਹੁੰਦਾ ਇਹ, ਚੂੰ ਚੂੰ ਹੀ ਹੁੰਦਾ ਵਿਚਾਰਾ, ਪਰ ਲੱਗਦੇ ਬਹੁਤ ਜ਼ਿਆਦਾ ਆ। ਮੇਰੇ ਕੋਲ ਪੰਜ ਛੇ ਵੇਲਾਂ ਵਾ ਇਹਦੀਆਂ ਤੇ ਮੈਨੂੰ ਲੱਗਦਾ ਪੰਜਾਂ ਛੇਆਂ ਵੇਲਾਂ ਤੋਂ ਇਹ 2-2.5 ਕਿਲੋ ਲੱਥ ਹੋਣੀ। ਆਹ ਦੇਖੋ ਤੁਸੀਂ ਕਿੱਦਾਂ ਲੜੀਆਂ 'ਚ ਲੱਗੇ ਹੋਏ ਨਾ ਆਹ, ਇਹ ਵਾਲੇ ਬਸ 2-3 ਦਿਨ ਤੱਕ ਹੋ ਜਾਣੇ ਆ ਤੋੜਨ ਵਾਲੇ। ਇੱਧਰ ਹੈਗੀ ਆਪਣੀ ਕੁੰਦਰੂ ਦੀ ਵੇਲ ਲੱਗੀ ਹੋਈ। ਇਹਨੂੰ ਮੈਂ ਰੋਜ਼ ਹੀ ਇੱਦਾਂ ਵੇਲਾਂ ਨੂੰ ਨਾ ਨਾਲ ਦੀ ਨਾਲ ਹੀ ਉੱਪਰ ਕੰਧ ਤੇ ਚੜ੍ਹਾਉਂਦੀ ਰਹਿੰਦੀ ਆ, ਪਰ ਇਹ ਫੇਰ ਡਿੱਗ ਪੈਂਦੀਆਂ ਭਾਰ ਦੇ ਨਾਲ ਹੀ। ਤੇ ਕੁਛ ਮੈਂ ਵਿੱਚੋਂ ਬੀਜ ਛੱਡ ਦਿੱਤੇ ਆ ਤੇ ਕੁਛ ਮੈਂ ਤੋੜ ਲੈਣੇ ਆ। ਆਹ ਵਾਲਾ ਆਪਾਂ ਬੀਜ ਛੱਡ ਦੇਣਾ, ਜਿਹੜਾ ਥੋੜ੍ਹਾ ਇੱਧਰ ਸਾਫ਼ ਜਿਹਾ ਦਿਸ ਰਿਹਾ ਨਾ, ਇਹਦਾ ਆਪਾਂ ਬੀਜ ਛੱਡ ਦੇਣਾ। ਕਈ ਵਾਰੀ ਤਾਂ ਵੇਲਾਂ ਦੇ ਵਿੱਚ ਨਾ ਦਿਸਦੇ ਵੀ ਨਹੀਂ ਹੈਗੇ, ਇੰਨੇ ਛੋਟੇ ਛੋਟੇ ਹੁੰਦੇ ਬਿਲਕੁਲ ਹੀ। ਇੰਨੇ ਕੁ ਮੈਂ ਤੋੜ ਲਏ ਇੱਧਰੋਂ, ਹੁਣ ਦੂਜੀ ਸਾਈਡ ਚੱਲਦੇ ਹਾਂ। ਪਹਿਲਾਂ ਆਪਾਂ ਫਲੀਆਂ ਤੋੜ ਲਈਏ, ਕਿਉਂਕਿ ਉੱਧਰਲੀ ਸਾਈਡ ਨਾ ਧੁੱਪ ਬਹੁਤ ਜ਼ਿਆਦਾ ਆ। ਫਿਰ ਮੈਂ ਕੈਮਰਾ ਰੱਖ ਕੇ ਫਿਰ ਤੋੜੂੰਗੀ, ਟਾਈਮ ਬਹੁਤ ਲੱਗਦਾ ਕੈਮਰੇ ਦੇ ਨਾਲ ਨਾ ਤੋੜਨ ਨੂੰ। ਆਹ ਦੇਖੋ ਇੱਧਰ ਵਿੱਚ ਵੀ ਇੱਧਰ ਲੱਗੇ ਹੋਏ ਆ। ਆਹ ਨਵੀਂ ਵੇਲ ਜਿਹੜੀ ਲਾਈ ਸੀ ਆਪਾਂ, ਇਹਨੂੰ ਵੀ ਲੱਗਿਆ ਆ, ਇੱਕ ਹੀ ਲੱਗਾ ਇਹਨੂੰ। ਨਹੀਂ, ਉਹ ਉੱਪਰ ਵੀ ਲੱਗੇ ਹੋਏ ਆ, ਉਹ ਦੇਖੋ ਤੁਸੀਂ। ਫਲੀਆਂ ਕਾਫੀ ਮਾਤਰਾ 'ਚ ਲੱਗ ਰਹੀਆਂ ਹੁਣ, ਜਿਹੜੀਆਂ ਲੌਂਗ ਬੀਨਸ ਹੁੰਦੀਆਂ, ਫੁੱਟ 1.5 ਫੁੱਟ ਹਾਈ ਲਗਭਗ ਇਹਨਾਂ ਦੀ ਜਿਹੜੀ ਲੰਬਾਈ ਆ ਨਾ, ਉਹ ਹੋ ਜਾਂਦੀ ਆ। ਤੇ ਆ ਇੱਕ ਵੇਲ ਹੀ ਆ, ਇੱਕ ਵੇਲ ਦੇ ਨਾਲੋਂ ਹੀ ਮਤਲਬ ਸਾਡੇ ਕੋਲ ਦੂਜੇ ਤੀਜੇ ਦਿਨ ਧਰਨ ਜੋਗੀਆਂ ਹੋ ਜਾਂਦੀਆਂ ਤੇ ਸਾਡੇ ਕੋਲ ਤੇ ਇਹੀ ਨਹੀਂ ਮੁੱਕਦੀਆਂ। ਤਾਂ ਕਰੇਲੇ ਸਾਡੇ ਵਾਧੂ ਰਹਿੰਦੇ ਇੱਕ ਵੇਲ ਨਾਲੋਂ ਹੀ। ਮਤਲਬ ਇੱਕ ਵੇਲ ਹੀ ਇੰਨੀ ਫੈਲ ਚੁੱਕੀ ਆ ਵੀ 2-2.5 ਕਿਲੋ ਕਰੇਲੇ ਜਿਹੜੇ ਇੱਥੋਂ ਹੀ ਹੋ ਜਾਣੇ ਆ। ਤੇ ਜੇ ਆਪਾਂ ਵੈਸੇ ਕਿਸੇ ਨੂੰ ਦੱਸਦੇ ਆ ਵੀ ਜੀ ਇੰਨੇ ਕਰੇਲੇ ਲੱਥ ਹੁੰਦੇ ਇੱਕ ਵੇਲ ਨਾਲੋਂ, ਤਾਂ ਸ਼ਾਇਦ ਕੋਈ ਨਹੀਂ ਮੰਨਦਾ। ਪਰ ਤੁਸੀਂ ਦੇਖ ਸਕਦੇ ਹੋ, ਆ ਇੱਕੋ ਹੀ ਵੇਲ ਆ ਇੱਥੇ ਲੱਗੀ ਹੋਈ।
ਉਹ ਵੀ ਡਰੈਗਨ ਫਰੂਟ ਆ, ਉਹਦੇ ਵਿੱਚ ਆਪਣੇ ਆਪ ਹੀ ਉੱਗੀ ਸੀਗੀ, ਮੈਂ ਬੀਜੀ ਵੀ ਨਹੀਂ। ਬਸ ਇਹੀ ਫਾਇਦਾ ਹੁੰਦਾ ਆ ਦੇਸੀ ਬੀਜ ਦਾ, ਵੀ ਜਿੱਥੇ ਉੱਗਿਆ ਆ ਆਪਣੇ ਆਪ ਹੀ ਲੱਗ ਆਉਣੇ ਆ। ਹੁਣ ਆਪਾਂ ਇੱਧਰ ਵਾਲੇ ਵੀ ਕਰੇਲੇ ਤੋੜ ਲਈਏ ਤੇ ਵਿੱਚੋਂ ਦੋ ਜਿਹੜੇ ਆਪਾਂ ਬੀਜ ਛੱਡ ਦੇਣੇ ਆ, ਸਾਰੇ ਨਹੀਂ ਤੋੜਨੇ, ਕਿਉਂਕਿ ਕਈ ਵਾਰੀ ਕੀ ਹੁੰਦਾ, ਵੇਲ ਅਚਾਨਕ ਸੁੱਕ ਜਾਂਦੀ ਆ ਤੇ ਫਿਰ ਬੀਜ ਨਹੀਂ ਬਣਾ ਹੁੰਦਾ, ਤੇ ਇਸ ਕਰਕੇ ਮੈਂ ਬੀਜ ਜਿਹੜਾ ਨਾ ਪਹਿਲਾਂ ਹੀ ਛੱਡ ਦੇਣਾ ਆ। ਕੁਛ ਮੈਂ ਪਰਸੋਂ ਤੋੜੇ ਸੀ, ਕੱਲ੍ਹ ਨਹੀਂ ਤੋੜੇ, ਤੀਜੇ ਦਿਨ ਤੋੜਦੀ ਹੁੰਨੀ ਮੈਂ, ਤੇ ਤੀਜੇ ਦਿਨ ਸਾਡੇ ਧਰਨ ਜੋਗੇ ਹੋ ਜਾਂਦੇ ਆ ਇੱਥੋਂ। ਆਹ ਦੋ ਮੈਂ ਬੀਜ ਵਾਸਤੇ ਛੱਡ ਦਿੱਤੇ ਆ। ਕਈ ਵਾਰੀ ਇੱਕ ਅੱਧਾ ਵੈਸੇ ਵੀ ਵਿੱਚ ਰਹਿ ਕੇ ਵੱਡਾ ਹੋ ਜਾਂਦਾ, ਫਿਰ ਉਹ ਵੀ ਬੀਜ ਹੀ ਬਣਨਾ ਹੁੰਦਾ ਤੇ ਆਪਣਾ ਸਰ ਜਾਂਦਾ ਵਾਧੂ ਬੀਜਾਂ ਦਾ। ਹੁਣ ਚੱਲਦੇ ਆਂ ਭਿੰਡੀਆਂ ਵੱਲ। ਮੈਂ ਦਿਖਾਉਣੀ ਤੁਹਾਨੂੰ ਝਾੜ ਕਰੇਲਾ, ਇਹਦੇ ਵੀ ਬੀਜ ਉਤਰਨੇ ਸ਼ੁਰੂ ਹੋ ਗਏ ਆ। ਹੁਣ ਤੁਸੀਂ ਦੇਖ ਸਕਦੇ ਹੋ, ਕਾਫੀ ਬੀਜ ਇਹਦੇ ਮੈਂ ਪਕਾ ਲਏ ਆ ਤਾਂ ਕਿ ਆਉਂਦੇ ਸਾਲ ਆਪਾਂ ਇਹਨਾਂ ਨੂੰ ਲਗਾ ਸਕੀਏ। ਇਸ ਵਾਰ ਤੇ ਇੱਕ ਹੀ ਵੇਲ ਸੀਗੀ, ਉਹ ਵੀ ਮੈਂ ਮਸੀਂ ਕਿਸੇ ਕੋਲੋਂ ਲੈ ਕੇ ਆਈ ਸੀ ਮੰਗ ਕੇ, ਇੱਕ ਬੀਜ ਮੰਗ ਕੇ ਲਿਆਈ ਸੀ ਮੈਂ। ਪਰ ਇਸ ਵਾਰ ਮੈਂ ਕੋਈ ਵੀ ਖਾਣ ਨੂੰ ਨਹੀਂ ਤੋੜਿਆ ਇਸ ਤਰ੍ਹਾਂ, ਜਿੰਨੇ ਵੀ ਸੀਗੇ ਮੈਂ ਨਾ ਬੀਜ ਹੀ ਛੱਡ ਦਿੱਤੇ। ਪਿਛਲੇ ਸਾਲ ਵੀ ਬੀਜ ਮੇਰੇ ਕੋਲ ਸੀ, ਪਰ ਮੈਂ ਪਤਾ ਨਹੀਂ ਕਿੱਥੇ ਰੱਖ ਲਿਆ ਤੇ ਬਾਅਦ ਵਿੱਚ ਮੈਨੂੰ ਲੱਭੇ ਹੀ ਨਹੀਂ। ਪਰ ਇਸ ਵਾਰ ਮੈਂ ਇਹਨਾਂ ਨੂੰ ਨਾ ਸਾਂਭ ਕੇ ਰੱਖੂੰਗੀ, ਦੁਬਾਰਾ ਦੁਬਾਰਾ ਫਿਰ ਮਿਲਦੇ ਨਹੀਂ ਇਹ ਕਿਤਿਓਂ। ਹੁਣ ਚੱਲਦੇ ਆਪਾਂ ਭਿੰਡੀਆਂ ਸਾਈਡ। ਭਿੰਡੀਆਂ ਤੁਸੀਂ ਦੇਖ ਸਕਦੇ ਹੋ, ਸਾਡੇ ਖਾਣ ਤੋਂ ਜਿਹੜੀਆਂ ਭਿੰਡੀਆਂ ਜ਼ਿਆਦੀਆਂ ਹੋ ਜਾਂਦੀਆਂ, ਇੰਨੀ ਜ਼ਿਆਦੀ ਭਿੰਡੀ ਲੱਗੀ ਹੋਈ ਹੈ ਇਸ ਵਕਤ। ਤੇ ਇੰਨੇ ਬੂਟੇ ਨਾ ਲਾਓ ਤੁਸੀਂ, ਮੇਰੇ ਕੋਲ 40-50 ਦੇ ਕਰੀਬ ਕਰੀਬ ਬੂਟੇ ਆ, ਪਰ ਬਹੁਤ ਜ਼ਿਆਦਾ ਹੋ ਜਾਂਦੀ ਭਿੰਡੀ। ਹੁਣ ਮੈਂ ਸਾਰੀ ਤੋੜ ਲਵਾਂ ਪਹਿਲਾਂ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਕਿ ਕਿੰਨੀ ਸਬਜ਼ੀ ਹੋਈ। ਇੰਨੀ ਸਬਜ਼ੀ ਮੈਂ ਦੇਖ ਸਕਦੇ ਹੋ ਤੁਸੀਂ ਤੋੜ ਲਈ ਆ, ਕਿਲੋ ਤੋਂ ਉੱਪਰ ਹੀ ਭਿੰਡੀਆਂ ਹੋਣੀਆਂ ਤੇ 1.5-2 ਕਿਲੋ ਹੀ ਲਗਭਗ ਜਿਹੜੇ ਕਰੇਲੇ ਹੋ ਗਏ ਆ ਤੇ ਕੁਛ ਫਲੀਆਂ ਹੋ ਗਈਆਂ। ਤੇ ਕੱਲ੍ਹ ਨੂੰ ਫਲੀਆਂ ਤੋੜ ਕੇ ਫਿਰ ਆਪਣੇ ਧਰਨ ਜੋਗੀਆਂ ਹੋ ਜਾਂਦੀਆਂ। ਆਹ ਉਹੀ ਕਰੇਲਾ ਜਿਹੜਾ ਮੈਂ ਤੁਹਾਨੂੰ ਦੱਸਦੀ ਪਈ ਸੀ, ਛੋਟਾ ਜਿਹਾ ਰਹਿੰਦਾ, ਉਹਦਾ ਬੀਜ ਜਿਹੜਾ ਇੱਕ ਪੱਕ ਗਿਆ। ਦੇਖੋ ਕਿੰਨਾ ਇਹਦਾ ਕਲਰ ਸੋਹਣਾ ਹੋਇਆ, ਯੈਲੋ, ਬਿਲਕੁਲ ਸਾਫ਼ ਸੁਥਰਾ ਆ। ਇਹਦੇ ਬੀਜ ਮੈਂ ਕੱਢ ਕੇ ਨਾ ਹੁਣ ਸੁਕਾ ਲੈਣੇ ਆ ਆਉਂਦੇ ਸਾਲ ਲਾਉਣ ਨੂੰ, ਤੇ ਕੁਛ ਮੈਂ ਹੁਣ ਵੀ ਲਾ ਦੇਣੇ ਆ, ਕਿਉਂਕਿ ਹਜੇ ਜਿਹੜੇ ਪੰਜਾਬ 'ਚ ਕਰੇਲੇ ਆ ਨਾ, ਲਗਭਗ ਜਨਵਰੀ ਤੱਕ ਹੋ ਜਾਂਦੇ ਆ। ਆਹ ਸਾਰੇ ਆਹ ਵਾਲੇ ਮੈਂ ਬੀਜ ਹੀ ਬਣਾ ਲੈਣੇ, ਕਿਉਂਕਿ ਮੇਰੇ ਕੋਲ ਕੁਛ ਕਰੇਲੇ ਥੱਲੇ ਮੈਂ ਲੈ ਵੀ ਗਈ ਸੀਗੀ, ਥੱਲੇ ਵਾਲੀ ਛੱਤ ਤੇ ਵੀ ਹੈਗੇ ਆ, ਤੇ ਫਿਰ ਆਪਣੇ ਧਰਨ ਤੋਂ ਜ਼ਿਆਦੇ ਹੋ ਜਾਣੇ ਆ। ਜਿਹੜਾ ਪਾਣੀ ਆ ਨਾ ਇੱਧਰੋਂ ਟੈਂਕੀ ਦਾ, ਮੈਂ ਪਾਣੀ ਪਾਉਂਦੀ ਪਈ ਸੀ ਬੂਟਿਆਂ ਨੂੰ, ਤੇ ਉਹ ਆ ਗਿਆ ਇੱਧਰ ਨੂੰ। ਇੱਥੇ ਅੱਜ ਵੀਡੀਓ ਦੀ ਆਪਾਂ ਕਰਦੇ ਹਾਂ ਸਮਾਪਤੀ। ਆ ਤੁਸੀਂ ਦੇਖ ਸਕਦੇ ਹੋ ਕਿੰਨੇ ਲੱਗੇ ਹੋਏ ਛੋਟੇ ਕਰੇਲੇ, ਇੱਕੋ ਹੀ ਵੇਲ ਆ ਇਹ ਵਾਲੀ ਵੀ ਇਹਦੇ ਵਿੱਚ ਲੱਗੀ ਹੋਈ ਗਰੋ ਬੈਗ 'ਚ। ਤੇ ਤੁਸੀਂ ਦੇਖਿਓ ਵੀ ਇਹਦੇ ਨਾਲ ਵੀ ਨਾ ਧਰਨ ਤੋਂ ਜ਼ਿਆਦਾ ਕਰੇਲੇ ਹੋ ਜਾਣੇ ਆ। ਦੇਖੋ ਤੁਸੀਂ, ਤਿੰਨ ਉੱਤੇ ਤਿੰਨ ਹੀ ਆਹ ਲੱਗੇ ਹੋਏ ਆ ਤੇ ਦੋ ਮੈਂ ਤੋੜ ਲਏ, ਇੱਕ ਆਹ, ਚਾਰ। ਤੇ ਜਿੱਦਣ ਤੱਕ ਫਿਰ ਬਣਾਉਣੇ ਆ ਨਾ, ਇਹ ਫਿਰ ਵੇਖਿਓ ਕਿਲੋ 1.5 ਕਿਲੋ ਹੋ ਜਾਣੇ ਆ। ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇੱਕ ਦੋ ਵੇਲਾਂ ਇਸ ਤਰ੍ਹਾਂ ਸਬਜ਼ੀ ਦੀਆਂ ਜ਼ਰੂਰ ਲਗਾਓ। ਜੇ ਤੁਹਾਡੇ ਕੋਲ ਕੋਈ ਕਿਤੇ ਵੀ ਖੂੰਜੇ 'ਚ ਕੋਈ ਮਿੱਟੀ ਹੈਗੀ, ਥੋੜ੍ਹੀ ਜਿਹੀ ਵੀ ਪਈ, ਤਾਂ ਉੱਥੇ ਹੀ ਤੁਸੀਂ ਬੀਜ ਲਗਾ ਦਿਓ। ਸ਼ੁਰੂਆਤ ਕਰੋ, ਬਾਅਦ ਵਿੱਚ ਤੁਹਾਨੂੰ ਦੇਖ ਕੇ ਆਪਣੇ ਆਪ ਹੀ ਜਿਹੜਾ ਸ਼ੌਂਕ ਪੈਦਾ ਹੋ ਜਾਣਾ। ਤੇ ਆਪਣੇ ਘਰ ਦੀਆਂ ਔਰਗੈਨਿਕ ਸਬਜ਼ੀਆਂ ਖਾਓ, ਸਿਹਤਮੰਦ ਰਹੋ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।